ਜਦੋਂ ਦਸੰਬਰ ਦੇ ਵਿੱਚ ਸ਼ਹੀਦੀ ਸਭਾ ਹੁੰਦੀ ਆ ਨਾ, ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ। ਟ੍ਰੈਫਿਕ ਦਾ ਕੀ ਹਾਲ ਹੁੰਦਾ ਗਰੇਵਾਲ ਸਾਹਿਬ ਤੁਹਾਨੂੰ ਪਤਾ, ਰਹਿਣ ਦਾ ਕੀ ਹਾਲ ਹੁੰਦਾ ਤੁਹਾਨੂੰ ਪਤਾ। fatehgarh sahib ਜ਼ਿਲ੍ਹੇ ਦੀ ਮੈਂ ਗੱਲ ਕਰਾਂ, ਸਰਹੰਦ ਕੋਲ ਬੱਸ ਸਟੈਂਡ ਹੁਣ ਬਣਿਆ, 1992 ਦਾ ਜ਼ਿਲ੍ਹਾ ਬਣਿਆ ਵਾ fatehgarh sahib, ਇੱਕ ਬੱਸ ਸਟੈਂਡ ਨਹੀਂ ਆ fatehgarh sahib. ਸਾਡਾ fatehgarh sahib ਦਾ ਇਤਿਹਾਸ ਦੱਸਣ ਨੂੰ ਕਿਸੇ ਜਗ੍ਹਾ 'ਤੇ ਬੋਰਡ ਨਹੀਂ ਲਗਾਏ ਹੋਏ। ਵੱਡੀਆਂ ਵੱਡੀਆਂ ਤਾਂ ਤੁਸੀਂ ਨੇ ਦਿਖਾਤੀਆਂ ਸੀ, ਨੇ ਕਰਤੀਆਂ, ਜਿਹੜੀਆਂ ਸਾਡੀਆਂ ਇਤਿਹਾਸਕ ਧਰੋਹਰਾਂ ਨੂੰ ਜਾਂਦੀਆਂ ਨੇ ਸੜਕਾਂ, ਉਹ ਤਾਂ ਸਵਾਰ ਲਓ। ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਆ, ਵੱਡਾ ਕਾਲਜ, ਕਿੱਡਾ ਵੱਡਾ ਹੱਬ ਸੀ ਉਹ।
ਬਿਲਕੁਲ।
ਹਾਲ ਦੇਖਿਓ ਜਾ ਕੇ, ਐਡਮਿਸ਼ਨਾਂ ਨਹੀਂ ਹੋ ਰਹੀਆਂ।
ਪਰ ਉਹ ਤਾਂ ਅਦਾਰਾ ਹੀ SGPC ਦਾ।
SGPC ਦਾ ਹੈ, ਪਰ MP ਦਾ ਕੋਈ ਫਰਜ਼ ਬਣਦਾ। ਮਹਾਨ ਜਿਹੜਾ ਜ਼ਿਲ੍ਹਾ ਹੋਵੇ ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ, ਉਸ ਜ਼ਿਲ੍ਹੇ ਦੇ ਕੋਲ ਕੋਈ ਮੈਡੀਕਲ ਕਾਲਜ ਨਾ ਹੋਵੇ ਯਾਰ। fatehgarh sahib ਕੋਲ ਤਾਂ ਜੋਸ਼ ਵਾਸਤੇ ਹੀ ਐਡੀ ਵੱਡੀ ਗੱਲ ਹੈਗੀ ਆ। ਸਾਡੇ ਇਤਿਹਾਸ ਤੋਂ ਹੀ ਸਾਡੇ ਨੌਜਵਾਨ ਜਿਹੜੇ ਨੇ ਜੋਸ਼ ਜਿਹੜਾ ਭਰ ਸਕਦੇ ਨੇ ਆਪਣੇ ਆਪ 'ਚ, ਸ਼ਹੀਦਾਂ ਦਾ ਨਾਮ ਲੈ ਕੇ ਨੌਜਵਾਨ ਜਿਹੜੇ ਨੇ ਖੇਡ ਸਕਦੇ ਨੇ। ਮਾਤਾ ਗੁਜਰੀ ਕਾਲਜ fatehgarh sahib ਜਾਓਗੇ, ਉੱਥੇ ਗਰਾਊਂਡ ਦੇ ਵਿੱਚ ਨੌਜਵਾਨ ਜਿਹੜੇ ਨੇ ਪ੍ਰੈਕਟਿਸ ਕਰਦੇ ਨੇ। ਸਰਕਾਰ ਦਾ ਦੱਸੋ ਕਿਹੜਾ ਕਾਲਜ ਆ ਉੱਥੇ?
ਭਾਜਪਾ ਦਾ ਵਿਰੋਧ ਸਿੱਧੇ ਤੌਰ ਤੇ ਹੁੰਦਾ ਜਿਹੜਾ, ਉਹਦਾ ਲਾਹਾ ਦੂਜੇ ਲੈ ਜਾਂਦੇ।
ਹਾਲ ਸਾਡੇ ਲੋਕਾਂ ਨੂੰ ਕੀ ਚਾਹੀਦਾ ਹੁੰਦਾ? ਸਾਡਾ MP ਲੰਘਿਆ ਜਾਂਦਾ, ਇੱਕ ਸੱਥ ਲੱਗੀ ਆ, ਉਹਨਾਂ ਨੂੰ ਖੜ ਕੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਹਾਂ ਵੀ ਕੀ ਚਾਹੀਦਾ ਤੁਹਾਨੂੰ ਬੋਲੋ, ਠੀਕ ਹੋ, ਘਰ ਪਰਿਵਾਰ ਠੀਕ ਆ?
ਹਾਂ।
ਸਾਡੇ ਲੋਕਾਂ ਨੂੰ ਇੰਨਾ ਹੀ ਤਾਂ ਚਾਹੀਦਾ ਹੁੰਦਾ ਯਾਰ ਵੀ ਇੱਕ MP, ਇੱਕ ਚੁਣਿਆ ਹੋਇਆ ਨੁਮਾਇੰਦਾ ਸਾਡਾ ਖੜ ਕੇ ਸਾਡੇ ਕੋਲ ਬੈਠ ਕੇ ਚਾਹ ਦੀ ਘੁੱਟ ਪੀ ਗਿਆ, ਸਾਡੇ ਕੋਲ ਪਾਣੀ ਦਾ ਗਲਾਸ ਪੀ ਗਿਆ। ਇਹੀ ਸਾਨੂੰ ਸਮਝਣਾ ਪਊਗਾ ਨਾ। ਅਸੀਂ ਨੇ ਆਪਣਾ ਨੁਮਾਇੰਦਾ ਭੇਜਿਆ, ਅਸੀਂ ਨੇ ਦਿੱਲੀ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਦੇ ਕੋਲ ਆਪਣਾ ਨੁਮਾਇੰਦਾ ਭੇਜਿਆ।
ਹੂੰ।
ਮੁੱਦੇ ਕੀ ਨੇ? ਕੀ ਸਾਡੇ ਵਿਆਹਾਂ ਦੇ ਵਿੱਚ ਆਉਣਾ ਹੀ ਮੁੱਦਾ ਹੈਗਾ ਉਹਦਾ? ਸਾਡੇ ਲੋਕ ਠੀਕ ਆ ਯਾਰ, ਤੁਸੀਂ ਵਿਆਹਾਂ 'ਚ ਬੁਲਾਓ, ਹੁੰਦਾ ਹਰ ਕਿਸੇ ਨੂੰ ਹੁੰਦਾ ਵੀ ਯਾਰ ਸਾਡੇ ਵਿਆਹ 'ਚ GP ਆ ਜਾਵੇ ਜਾਂ dr amar singh ਆ ਜਾਣ ਜਾਂ bikramjeet khalsa ਆ ਜਾਣ, ਕੋਈ ਵੀ ਆ ਜਾਣ, ਪਰ ਨਾਲ ਦੀ ਨਾਲ ਇਹ ਵੀ ਲਗਵਾਓ ਨਾ ਉਹਨਾਂ ਤੋਂ ਵੀ ਕਾਕਾ ਜੀ ਵੀ 6 ਮਹੀਨੇ ਹੋਣ ਵਾਲੇ ਨੇ ਤੇਰੇ ਹਲੇ ਤੱਕ ਬੋਰਡ ਨਹੀਂ ਲੱਗੇ, ਤਾਂ 6 ਮਹੀਨੇ 'ਚ ਹਲਕੇ ਨੂੰ ਕੀ ਦਿੱਤਾ?
ਹਾਂ।
ਜਿੱਦਣ ਪੰਜਾਬ ਇਹ ਗੱਲ ਸਮਝ ਗਿਆ ਕਿ ਮੈਂ ਲੋਕ ਮੁੱਦਿਆਂ ਨੂੰ ਹੱਲ ਕਰਨ ਵਾਲਿਆਂ ਨੂੰ ਵੋਟ ਪਾਉਣੀ ਆ ਨਾ, ਪੰਜਾਬ ਬਾਈ ਦੁਬਾਰਾ ਸੋਨੇ ਦੀ ਚਿੜੀ ਬਣ ਜੂ, ਪੰਜਾਬ ਦੁਬਾਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣ ਜੂਗਾ। ਸ਼ੇਰੇ ਪੰਜਾਬ ਦਾ ਰਾਜ ਉਹ ਸੀ ਜਦੋਂ ਕਿਸੇ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡ ਦਿੰਦੇ ਸੀ, 10 ਦਿਨ ਉਹ ਕੁੱਤਾ ਜਿਹੜਾ ਹੈ, ਉਹ ਕੁੱਕਰ ਜਿਹੜਾ ਉਹ ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਰਹਿੰਦਾ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਉਸ ਕੁੱਕਰ ਵੱਲ ਅੱਖ ਚੱਕ ਕੇ ਵੀ ਦੇਖ ਲਵੇ, ਉਹਦਾ ਸੋਨੇ ਦਾ ਕੈਂਠਾ ਜਿਹੜਾ ਗਲ 'ਚੋਂ ਕੱਢ ਵੀ ਲਵੇ।
ਹੁਣ ਤਾਂ ਵੋਟਰਾਂ ਦੇ ਤਾਰਾਂ ਨਹੀਂ ਛੱਡਦੇ ਹੈਗੇ।
ਲੋਕਾਂ ਨੂੰ ਵੀ ਇਹੀ ਅਪੀਲ ਆ ਬਾਈ, ਲੋਕ ਮੁੱਦਿਆਂ 'ਤੇ ਵੋਟ ਪਾਇਓ, ਕਿਸੇ ਮਾਮੇ ਚਾਚੇ ਫੁੱਫੜ ਤਾਏ ਦੇ ਕਹਿਣ 'ਤੇ ਵੋਟ ਨਾ ਪਾਇਓ।
ਗੱਲ ਲੋਕ ਸਭਾ ਹਲਕਾ ਸ੍ਰੀ fatehgarh sahib ਦੀ ਕਰਦੇ ਹਾਂ। ਸੋ ਸਰ, fatehgarh sahib ਤੋਂ ਨਾ ਐਤਕੀ ਚਰਨਜੀਤ ਸਿੰਘ ਚੰਨੀ ਦਾ ਨਾਂ ਵੀ ਚੱਲਿਆ। ਲੋਕਾਂ ਦੇ ਵਿੱਚ ਇੱਕ ਚੀਜ਼ ਆ ਜ਼ਰੂਰ ਇਸ ਚੀਜ਼ ਨੂੰ ਲੈ ਕੇ ਜਿਹੜੀ ਪੋਜ਼ਿਟਿਵ ਦੇਖਣ ਨੂੰ ਮਿਲੀ ਨਾ, ਅਗਲੇ ਕਹਿੰਦੇ ਯਾਰ ਚੱਲ ਕੋਈ ਹੋਰ ਤਾਂ ਹੋਰ ਵੱਡਾ ਲੀਡਰ ਤਾਂ ਮਿਲ ਜੂਗਾ ਹਲਕੇ ਨੂੰ।
ਨਹੀਂ ਵੱਡੇ ਉਹੀ ਗੱਲ ਆ ਗਈ ਨਾ, ਫਿਰ ਉਹੀ ਸੋਚ ਆ ਗਈ ਨਾ, ਲੀਡਰ ਦਾ ਚਿਹਰਾ ਦੇਖਣਾ, ਮੁੱਦੇ ਨਹੀਂ ਦੇਖਣੇ।
ਹਾਂ।
ਮੁੱਦੇ ਮੈਂ ਗਿਣਾਵਾਂ fatehgarh sahib ਦੇ ਫਿਰ?
ਹਾਂ।
fatehgarh sahib ਜ਼ਿਲ੍ਹੇ ਦੀ ਮੈਂ ਗੱਲ ਕਰਾਂ, ਇੱਕ ਜ਼ਿਲ੍ਹੇ ਦੀ, ਸਰਹੰਦ ਕੋਲ ਬੱਸ ਸਟੈਂਡ ਹੁਣ ਬਣਿਆ, ਠੀਕ ਆ।
ਹਾਂ।
1992 ਦਾ ਜ਼ਿਲ੍ਹਾ ਬਣਿਆ ਵਾ fatehgarh sahib, ਇੱਕ ਬੱਸ ਸਟੈਂਡ ਨਹੀਂ ਆ fatehgarh sahib ਕੋਲ fatehgarh sahib ਸ਼ਹਿਰ ਦੇ ਵਿੱਚ, ਜਦ ਕਿ ਇਤਿਹਾਸਕ ਮਹੱਤਵ ਮੈਨੂੰ ਦੱਸਣ ਦੀ ਲੋੜ ਨਹੀਂ, ਉਹ ਲੋਕਾਂ ਨੂੰ ਸਭ ਨੂੰ ਪਤਾ ਹੈ ਕਿੱਡਾ ਵੱਡਾ ਇਤਿਹਾਸ ਆ fatehgarh sahib ਦਾ।
ਹੂੰ।
ਜਦੋਂ ਦਸੰਬਰ ਦੇ ਵਿੱਚ ਸ਼ਹੀਦੀ ਸਭਾ ਹੁੰਦੀ ਆ ਨਾ, ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ। ਟਰੈਫਿਕ ਦਾ ਕੀ ਹਾਲ ਹੁੰਦਾ ਗਰੇਵਾਲ ਸਾਹਿਬ ਤੁਹਾਨੂੰ ਪਤਾ, ਰਹਿਣ ਦਾ ਕੀ ਹਾਲ ਹੁੰਦਾ ਤੁਹਾਨੂੰ ਪਤਾ। ਇਹ ਮੁੱਦੇ ਕਦ ਹੱਲ ਕਰਨੇ ਨੇ? ਸਾਡਾ fatehgarh sahib ਦਾ ਇਤਿਹਾਸ ਦੱਸਣ ਨੂੰ ਕਿਸੇ ਜਗ੍ਹਾ 'ਤੇ ਬੋਰਡ ਨਹੀਂ ਲਗਾਏ ਹੋਏ। ਆਪਾਂ ਸ਼੍ਰੋਮਣੀ ਕਮੇਟੀ ਨੂੰ ਤਾਂ ਗਾਲਾਂ ਕੱਢੀ ਜਾਂਦੇ ਹਾਂ, ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਕੀਤਾ। ਤੁਹਾਡੇ MP ਨੂੰ ਤੁਸੀਂ ਨੇ ਕਦੇ ਜਾ ਕੇ ਸਵਾਲ ਕੀਤਾ ਵੀ ਦੱਸੋ ਜੀ fatehgarh sahib ਲਈ ਇਸ ਦੇ ਇਤਿਹਾਸਕ ਮਹੱਤਵ ਨੂੰ ਸਾਂਭਣ ਦੇ ਲਈ ਕੀ ਤੁਸੀਂ ਪ੍ਰੋਜੈਕਟ ਲੈ ਕੇ ਆਏ ਹੋ fatehgarh sahib ਲਈ ਕੇਂਦਰ ਤੋਂ?
ਹੂੰ।
ਦੱਸ ਦਿਓ ਮੈਨੂੰ, ਕਮੈਂਟ ਕਰਕੇ ਦੱਸ ਦੇਣਾ ਕੋਈ।
ਉਹ ਕਹਿੰਦੇ ਜਿਹੜੀਆਂ 18 ਫੁੱਟੀਆਂ ਸੜਕਾਂ ਕਰੀਆਂ ਨੇ ਨਾ ਆਲੇ ਦੁਆਲੇ, ਕਹਿੰਦੇ ਉਹ ਸੈਂਟਰਲ ਸਕੀਮ ਦੇ ਵਿੱਚੋਂ ਹੀ ਲੈ ਕੇ ਆਏ, ਕਹਿੰਦੇ ਸਾਡੇ MP ਲੈ ਕੇ ਆਏ ਨੇ। ਤੇ ਜਦੋਂ ਆਮ ਆਦਮੀ ਪਾਰਟੀ ਕੋਲ ਇਹੀ ਗੱਲ ਜਾਂਦੀ ਆ, ਉਹ ਕਹਿੰਦੇ ਸਾਰੀਆਂ ਸੜਕਾਂ ਹੀ ਅਸੀਂ ਬਣਾਈਆਂ ਨੇ।
ਹਾਂ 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 ਹਾਂ, ਬਿਲਕੁਲ MP ਲੈ ਕੇ ਆਏ ਨੇ। ਮੈਂ ਦੱਸਦਾ,
ਹਾਂ।
ਦੀਵਾਨ ਟੋਡਰਮੱਲ ਜੀ ਦੀ ਹਵੇਲੀ ਆ fatehgarh sahib 'ਚ, ਉੱਥੋਂ fatehgarh sahib ਗੁਰੂ ਘਰ ਤੋਂ 2 ਤੋਂ 2.5 ਕਿਲੋਮੀਟਰ ਦੂਰ ਆ, ਘੱਟੇ ਹੋਣੀ ਆ, ਕਿਸੇ ਨੂੰ ਪਤਾ ਨਹੀਂ ਆ ਉਹ ਹਵੇਲੀ ਦਾ ਕਿ ਕਿੱਥੇ ਆ।
ਹੂੰ। ਘਾਟੇ ਹੋਣੀ ਆ। ਹੂੰ। ਹੂੰ।
ਪਤਾ ਕਿਉਂ ਨਹੀਂ ਆ? ਉੱਥੇ ਨੂੰ ਜੇ ਕੋਈ ਜਾਣ ਦੀ ਕੋਸ਼ਿਸ਼ ਵੀ ਕਰਦਾ, ਅਗਲਾ ਗੱਡੀ ਨਹੀਂ ਲੈ ਕੇ ਜਾਂਦਾ, ਸੜਕ ਟੁੱਟੀ ਪਈ ਆ। ਵੱਡੀਆਂ ਵੱਡੀਆਂ ਤਾਂ ਤੁਸੀਂ ਨੇ ਦਿਖਾਤੀਆਂ ਸੀ ਨੇ, ਆਹ ਕਰਤੀਆਂ, ਜਿਹੜੀਆਂ ਸਾਡੀਆਂ ਇਤਿਹਾਸਕ ਧਰੋਹਰਾਂ ਨੂੰ ਜਾਂਦੀਆਂ ਨੇ ਸੜਕਾਂ, ਉਹ ਤਾਂ ਸਵਾਰ ਲਓ। ਉਹ ਤਾਂ ਸਟੇਟ ਗੌਰਮੈਂਟ ਦੇ ਅੰਡਰ ਹੀ ਨੇ,
ਹਾਂ।
ਉਹ ਤਾਂ ਸਵਾਰ ਲਓ ਤੁਸੀਂ। ਉਹੀ ਉਹ ਫਿਰ ਚੰਨੀ ਸਾਹਿਬ ਵਾਲੀ ਗੱਲ ਆ ਗਈ, ਪੈਚ ਵਰਕ ਨੂੰ ਤੁਸੀਂ ਕਹੀ ਜਾਂਦੇ ਹੋ ਵੀ ਅਸੀਂ ਨੇ ਬੜਾ ਵਿਕਾਸ ਕਰਤਾ, ਬੜਾ ਵਿਕਾਸ ਕਰਤਾ। ਇਹ ਨਹੀਂ ਨਾ ਗੱਲ ਹੁੰਦੀ।
ਕਿਹੜੇ ਹੋਰ?
ਮੈਂ ਥੋੜ੍ਹੀ ਗੱਲ ਮੈਂ ਤੁਹਾਨੂੰ ਰੋਕੂੰਗਾ।
ਹਾਂਜੀ ਹਾਂਜੀ ਹਾਂ।
ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਆ, ਕਿੱਡਾ ਵੱਡਾ ਕਾਲਜ, ਕਿੱਡਾ ਵੱਡਾ ਹੱਬ ਸੀ ਉਹ।
ਬਿਲਕੁਲ।
ਹਾਲ ਦੇਖਿਓ ਜਾ ਕੇ, ਐਡਮਿਸ਼ਨਾਂ ਨਹੀਂ ਹੋ ਰਹੀਆਂ।
ਪਰ ਉਹ ਤਾਂ ਅਦਾਰਾ ਹੀ SGPC ਦਾ।
SGPC ਦਾ ਹੈ, ਪਰ MP ਦਾ ਕੋਈ ਫਰਜ਼ ਬਣਦਾ SGPC ਨਾਲ ਬੈਠ ਕੇ ਗੱਲਬਾਤ ਕਰਨ ਦਾ। ਜੇ SGPC ਦਾ ਅਦਾਰਾ ਥੱਲੇ ਨੂੰ ਜਾ ਰਿਹਾ, SGPC ਦੇ ਅਦਾਰੇ ਦੇ ਵਿੱਚ ਪ੍ਰੋਟੈਸਟ ਹੋ ਰਿਹਾ, ਕੁਛ ਵੀ ਹੋ ਰਿਹਾ, ਤਾਂ ਸਾਡੇ ਨੁਮਾਇੰਦੇ ਦਾ ਫਰਜ਼ ਬਣਦਾ ਕੋਈ ਮੈਡੀਕਲ ਕਾਲਜ, ਕੋਈ ਇੰਜੀਨੀਅਰਿੰਗ ਕਾਲਜ ਸਰਕਾਰੀ ਲੈ ਕੇ ਆਵੇ,
ਹੂੰ।
ਕੁਛ ਲੈ ਕੇ ਆਵੇ। ਸਾਡੇ ਕੋਲ ਪਲੇਅ ਗਰਾਊਂਡ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ 'ਚ ਆ, ਕੋਈ ਵੱਡਾ ਪਲੇਅ ਗਰਾਊਂਡ ਨਹੀਂ ਆ। ਜਿਹੜੇ ਹੈਗੇ ਨੇ ਉਹ ਪ੍ਰਾਈਵੇਟ ਨੇ, ਉੱਥੇ 2-2 ਹਜ਼ਾਰ, 25-2500 ਰੁਪਈਆ ਪਰ ਮੈਚ ਫੀਸ ਲੈਂਦੇ ਨੇ। ਜਾਂ ਮਾਤਾ ਗੁਜਰੀ ਕਾਲਜ fatehgarh sahib ਦੇ ਵਿੱਚ ਜਿਹੜਾ ਗਰਾਊਂਡ ਆ, ਉੱਥੇ ਪ੍ਰੈਕਟਿਸ ਹੁੰਦੀ ਆ।
ਹੂੰ।
ਦੱਸੋ ਤਾਂ ਸਹੀ। ਸਾਡੇ ਕੋਲ ਬੱਸ ਸਟੈਂਡ ਨਹੀਂ ਹੈਗਾ, ਸਾਡੇ ਕੋਲ ਕੋਈ ਮੈਡੀਕਲ, ਇੱਕ ਐਡਾ ਮਹਾਨ ਜਿਹੜਾ ਜ਼ਿਲ੍ਹਾ ਹੋਵੇ ਜਿੱਥੇ ਦੁਨੀਆ ਤੋਂ ਲੋਕ ਆਉਂਦੇ ਨੇ, ਉਸ ਜ਼ਿਲ੍ਹੇ ਦੇ ਕੋਲ ਕੋਈ ਮੈਡੀਕਲ ਕਾਲਜ ਨਾ ਹੋਵੇ ਯਾਰ, ਉਸ ਜ਼ਿਲ੍ਹੇ ਦੇ ਕੋਲ ਕੋਈ ਸਪੋਰਟਸ ਕਾਲਜ ਨਾ ਹੋਵੇ, ਖਿਡਾਰੀ ਕਿੱਥੋਂ ਕੱਢਣੇ ਨੇ ਅਸੀਂ ਨੇ? ਪੰਜਾਬ ਬਾਈ ਜੀ ਕਦੇ ਖੇਡਾਂ ਲਈ ਜਾਣਿਆ ਜਾਂਦਾ ਸੀ। fatehgarh sahib ਕੋਲ ਤਾਂ ਜੋਸ਼ ਵਾਸਤੇ ਹੀ ਐਡੀ ਵੱਡੀ ਗੱਲ ਹੈਗੀ ਆ। ਸਾਡੇ ਇਤਿਹਾਸ ਤੋਂ ਹੀ ਸਾਡੇ ਨੌਜਵਾਨ ਜਿਹੜੇ ਨੇ ਜੋਸ਼ ਜਿਹੜਾ ਭਰ ਸਕਦੇ ਨੇ ਆਪਣੇ ਆਪ 'ਚ, ਸ਼ਹੀਦਾਂ ਦਾ ਨਾਮ ਲੈ ਕੇ ਨੌਜਵਾਨ ਜਿਹੜੇ ਨੇ ਖੇਡ ਸਕਦੇ ਨੇ। ਮਾਤਾ ਗੁਜਰੀ ਕਾਲਜ fatehgarh sahib ਜਾਓਗੇ, ਉੱਥੇ ਗਰਾਊਂਡ ਦੇ ਵਿੱਚ ਨੌਜਵਾਨ ਜਿਹੜੇ ਨੇ ਪ੍ਰੈਕਟਿਸ ਕਰਦੇ ਨੇ। ਸਰਕਾਰ ਦਾ ਦੱਸੋ ਕਿਹੜਾ ਕਾਲਜ ਆ ਉੱਥੇ?
ਫਿਰ ਕਿੱਧਰ ਨੂੰ ਜਾਂਦਾ ਦਿਖਦਾ ਮਾਹੌਲ ਐਤਕੀ? ਲੀਡਰਾਂ ਦੀ ਕਹਿ ਲਈਏ ਨੁਮਾਇੰਦਿਆਂ ਦੀ ਗੱਲ ਕਰ ਲੈਂਦੇ ਹਾਂ ਜਿਹੜੇ ਪਾਰਟੀਆਂ ਨੇ ਦਿੱਤੇ ਨੇ, ਹੈ ਨਾ? ਤੇ ਆਮ ਆਦਮੀ ਪਾਰਟੀ ਨੇ ਤਾਂ ਬੰਦਾ ਕਾਂਗਰਸ ਚੋਂ ਲਿਆਂਦਾ, ਹਾਂ, ਉਹ ਹਲਕਾ ਵੀ ਉਹਨਾਂ ਦਾ fatehgarh sahib ਕੰਸਟੀਚੁਐਂਸੀ 'ਚ ਹੀ ਪੈਂਦਾ ਹੈ।
ਸਾਬਕਾ ਕਾਂਗਰਸੀ ਕਹਿ ਸਕਦੇ ਹਾਂ। ਹੈ।
ਕਾਂਗਰਸ ਨੇ ਬੰਦਾ ਜਿਹੜਾ ਜਿੱਤਿਆ ਪੁਰਾਣਾ dr amar singh, ਉਹਨੂੰ ਦੁਬਾਰਾ ਰਿਪੀਟ ਕਰਿਆ। ਅਕਾਲੀ ਦਲ ਦਾ ਵੀ ਚਿਹਰਾ ਨਵਾਂ ਹੈ fatehgarh sahib ਲੋਕ ਸਭਾ ਲਈ, bikramjeet singh khalsa.
Bikramjit Khalsa, ਹਾਂਜੀ।
ਭਾਜਪਾ ਵੀ ਹਲੇ ਬੋਲੀ ਨਹੀਂ ਹੈਗੀ ਉੱਥੇ, ਹੈ ਨਾ?
ਭਾਜਪਾ ਦੀ ਤਾਂ ਬਾਈ ਆਪਾਂ ਗੱਲ ਨਾ ਹੀ ਕਰੀਏ ਮੈਨੂੰ ਲੱਗਦਾ ਹੈ, ਕਿਉਂਕਿ ਭਾਜਪਾ ਜੇਕਰ ਪੰਜਾਬ ਦੇ ਵਿੱਚ ਇਫੈਕਟ ਪਾਊ ਤਾਂ ਮੈਨੂੰ ਲੱਗਦਾ ਇੱਕ ਦੋ ਸੀਟਾਂ ਦੇ ਉੱਪਰ ਹੀ ਪਾਊ, ਕੋਈ ਜ਼ਿਆਦਾ ਨਹੀਂ, ਉਹ ਵੀ ਸ਼ਹਿਰੀ ਤਬਕਾ ਜਿਹੜਾ, ਕਿਉਂਕਿ ਇੱਕ ਤਾਂ ਜਿਹੜੀ ਪੰਜਾਬ ਦੀ ਸਿਆਸਤ ਆ ਉਹ ਖੜ੍ਹੀ ਆ ਪੇਂਡੂ ਵੋਟ ਦੇ ਸਿਰ 'ਤੇ।
ਹਾਂ। ਹੂੰ
ਪੰਜਾਬ ਦੀ ਪੇਂਡੂ ਵੋਟ ਜ਼ਿਆਦਾ ਖੜ੍ਹੀ ਆ ਜਿਹੜੀ ਆ ਕਿਸਾਨੀ ਦੇ ਮੁੱਦਿਆਂ 'ਤੇ।
ਹੂੰ
ਕਿਸਾਨ ਵਿਰੋਧੀ ਹੋਣ ਦਾ ਤਗਮਾ ਜਿਹੜਾ ਸਾਡੇ ਵੋਟਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨੂੰ ਦੇ ਚੁੱਕੇ ਨੇ। ਤੁਸੀਂ ਉਹ ਉਹਨਾਂ ਦਾ ਵਿਰੋਧ ਹੰਸਰਾਜ ਹੰਸ ਜੀ ਦਾ ਜਾਂ ਹੋਰ ਇਹਨਾਂ ਦੇ ਉਮੀਦਵਾਰਾਂ ਦਾ ਵਿਰੋਧ ਹੁੰਦਾ ਉਹ ਦੇਖ ਰਹੇ ਹੋ।
ਪਰ ਐ ਨਹੀਂ ਲੱਗਦਾ ਵੀ ਜਦੋਂ ਭਾਜਪਾ ਦਾ ਵਿਰੋਧ ਹੁੰਦਾ, ਇਹਦੇ 'ਚ ਬਾਕੀ ਪਾਰਟੀਆਂ ਜਿਨ੍ਹਾਂ ਤੋਂ ਸਵਾਲ ਪੁੱਛੇ ਜਾਣੇ ਚਾਹੀਦੇ ਨੇ, ਚਾਹੇ ਪੰਜਾਬ ਦੀ ਰੂਲਿੰਗ ਪਾਰਟੀ ਆ ਆਮ ਆਦਮੀ ਪਾਰਟੀ, ਉਸ ਤੋਂ ਪਹਿਲਾਂ ਕਾਂਗਰਸ ਆ ਜਿਹਨੇ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ 5 ਸਾਲ ਸਾਂਭੇ ਨੇ, ਉਹਨਾਂ ਤੋਂ ਸਵਾਲ ਜਿਹੜੇ ਨੇ ਕਾਫੀ ਲੁਕ ਜਾਂਦੇ ਨੇ। ਭਾਜਪਾ ਦਾ ਵਿਰੋਧ ਸਿੱਧੇ ਤੌਰ ਤੇ ਹੁੰਦਾ ਜਿਹੜਾ, ਉਹਦਾ ਲਾਹਾ ਦੂਜੇ ਲੈ ਜਾਂਦੇ ਨੇ।
ਹਾਲ ਗੱਲ ਪਤਾ ਕੀ ਆ ਗਰੇਵਾਲ ਸਾਹਿਬ, ਗੱਲ ਤੁਹਾਡੀ ਵੀ ਵਿਚਾਰਨਯੋਗ ਆ, ਪਰ ਉਹ ਮੈਡਮ ਸੀਗੇ ਇੱਕ,
MSP।
ਹਾਂਜੀ, ਉਹਨਾਂ ਨੂੰ ਵੀ ਸਵਾਲ ਹੋਏ ਨੇ ਖਰੜ ਦੇ ਵਿੱਚ।
ਹਾਂ।
ਸਵਾਲ ਹੁੰਦੇ ਨੇ, ਪਰ ਕਿਸਾਨੀ ਮੁੱਦਾ ਇਸ ਕਰਕੇ ਵੱਡਾ ਹੋ ਜਾਂਦਾ ਕਿਉਂਕਿ ਕਿਸਾਨੀ ਬਿੱਲ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਲੈ ਕੇ ਆਂਦੇ, MSP ਦੇਣ ਦਾ ਵਾਅਦਾ ਜਿਹੜਾ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਜਿਹੜਾ ਦਿੱਤਾ।
ਹੂੰ
ਬਾਕੀ ਗੱਲ dr amar singh ਜੀ ਦੀ ਕਰਾਂ, ਉਹੀ ਤਰਾਸਦੀ ਪੁਰਾਣੀ। ਮੈਂ ਇੱਕ ਦੋ ਪਿੰਡਾਂ ਦੇ ਵਿੱਚ fatehgarh sahib ਦੇ ਵਿੱਚ ਸਰਵੇ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕੱਟੜ ਕਾਂਗਰਸੀ ਪਰਿਵਾਰ, ਕੱਟੜ ਅਕਾਲੀ ਪਰਿਵਾਰ ਜਿਹੜੇ ਨੇ ਉੱਥੇ ਸੀਗੇ, ਜਿਨ੍ਹਾਂ ਨੂੰ ਤੁਸੀਂ ਵੀ ਚੰਗੀ ਤਰ੍ਹਾਂ ਦੇ ਨਾਲ ਉਹਨਾਂ ਨੂੰ ਪਛਾਣਦੇ ਹੋਗੇ ਉਹ ਕੌਣ ਸੀ, ਹੈ ਨਾ।
ਹਾਂ।
ਉਹਨਾਂ ਨੇ ਠੋਕ ਕੇ ਕਿਹਾ ਕਿ ਯਾਰ ਅਮਰ ਸਿੰਘ ਨੂੰ ਵੋਟ ਤਾਂ ਪਾ ਦਈਏ, ਅਸੀਂ ਕਿਸ ਆਧਾਰ 'ਤੇ ਵੋਟ ਪਾ ਦਈਏ, ਸਾਡੇ ਤਾਂ ਪਿੰਡਾਂ 'ਚ ਨਹੀਂ ਆਏ। ਸਾਡੇ ਲੋਕਾਂ ਨੂੰ ਕੀ ਚਾਹੀਦਾ ਹੁੰਦਾ, ਸਾਡਾ MP ਲੰਘਿਆ ਜਾਂਦਾ, ਇੱਕ ਸੱਥ ਲੱਗੀ ਆ, ਉਹਨਾਂ ਨੂੰ ਖੜ੍ਹ ਕੇ ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਹਾਂ ਵੀ ਕੀ ਚਾਹੀਦਾ ਤੁਹਾਨੂੰ ਬੋਲੋ।
ਹਾਂ। ਹਾਂ।
ਠੀਕ ਹੋ, ਘਰ ਪਰਿਵਾਰ ਠੀਕ ਆ? ਸਾਡੇ ਲੋਕਾਂ ਨੂੰ ਇੰਨਾ ਹੀ ਤਾਂ ਚਾਹੀਦਾ ਹੁੰਦਾ ਯਾਰ ਵੀ ਇੱਕ MP, ਇੱਕ ਚੁਣਿਆ ਹੋਇਆ ਨੁਮਾਇੰਦਾ ਸਾਡਾ ਖੜ੍ਹ ਕੇ ਸਾਡੇ ਕੋਲ ਬੈਠ ਕੇ ਚਾਹ ਦੀ ਘੁੱਟ ਪੀ ਗਿਆ, ਸਾਡੇ ਕੋਲ ਪਾਣੀ ਦਾ ਗਲਾਸ ਪੀ ਗਿਆ। ਹੋਰ ਕੋਈ ਸਾਡੇ ਮੁੱਦੇ ਕੋਈ, ਚਲੋ ਐਜੂਕੇਸ਼ਨ ਦਾ ਮੁੱਦਾ ਇਹ ਤਾਂ ਹੈਗੇ ਹੀ ਹੈਗੇ ਹੈ ਨਾ, ਹੈਲਥ ਦਾ ਮੁੱਦਾ ਇਹ ਤਾਂ ਹੈਗੇ ਹੀ ਹੈਗੇ। ਸਾਡੇ ਜੇ ਪਿੰਡਾਂ ਦੇ ਮਾਮਲਿਆਂ ਦੀ ਗੱਲ ਕਰੀਏ ਬਾਈ, ਗਲੀਆਂ ਨਾਲੀਆਂ ਹੀ ਅਸੀਂ ਕਹਿੰਦੇ ਹਾਂ ਵੀ ਯਾਰ ਇਹ ਸਾਡਾ ਵਧੀਆ ਬਣਾ ਦਿਓ, ਸਾਨੂੰ ਨਸ਼ਿਆਂ ਤੋਂ ਥੋੜ੍ਹਾ ਜਿਹਾ ਕਰ ਦਿਓ।
ਨਹੀਂ ਫਿਰ ਜੇ ਮਿਲਣਸਾਰ ਵਾਲੀ ਗੱਲ ਕਰਦੇ ਹੋ ਫਿਰ ਤਾਂ ਗੁਰਪ੍ਰੀਤ GP advantage ਲੈ ਰਹੇ ਇਸ ਮਾਮਲੇ 'ਚ। ਉਹਨਾਂ ਬਾਰੇ ਤਾਂ ਲੋਕ ਇਹੀ ਕਹਿੰਦੇ ਨੇ ਵੀ ਬੰਦਾ ਯਾਰ ਵੀ ਉਹ ਗੁਰਪ੍ਰੀਤ GP ਦਾ ਖੁਦ ਬਿਆਨ ਆਇਆ ਇੱਕ ਇੰਟਰਵਿਊ 'ਚ ਬਹਿ ਕੇ, ਕਹਿੰਦੇ ਮੈਂ ਹਫ਼ਤੇ ਦੇ ਵਿੱਚ ਨਾ ਹਫ਼ਤੇ 'ਚ 2 ਦਿਨ ਕੱਢ ਕੇ ਸਾਰੇ ਹਲਕੇ ਘੁੰਮ ਦਿਆ ਕਰਨੇ, MP ਬਣ ਗਿਆ ਜੇ ਮੈਂ।
ਕਹਿੰਦੇ ਤਾਂ ਮੋਦੀ ਸਾਹਿਬ ਵੀ ਸੀਗੇ 15 ਲੱਖ ਆਊਗਾ ਜੇ ਘੁੰਮਣਗੇ। ਚਲੋ GP ਸਾਹਿਬ ਜੇ ਜਿੱਤਦੇ ਨੇ ਲੋਕ ਹਨਾ, ਫਤਵਾ ਦਿੰਦੇ ਨੇ ਤਾਂ ਚੰਗੀ ਗੱਲ ਆ ਜੇ ਘੁੰਮਣਗੇ।
ਹਾਂ,
2-3 2 ਦਿਨ ਨਹੀਂ ਤਾਂ ਇੱਕ ਦਿਨ ਜੇ ਹਲਕਾ ਘੁੰਮਣਗੇ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਆਉਣਗੇ, ਲੋਕਾਂ ਨੂੰ ਟੱਚ 'ਚ ਰਹਿਣਗੇ, ਆਪਣੇ ਦਫ਼ਤਰੇ ਬੈਠ ਜਾਣ, ਚਲੋ ਹੋਰ ਨਹੀਂ ਕੁਛ।
ਪਰ ਐ ਨਹੀਂ ਲੱਗਦਾ ਸੰਸਾਰ ਵੀ ਸਾਡੇ ਲੋਕ ਵੀ ਜਿਹੜੇ ਆ ਨਾ ਲੀਡਰ ਨੂੰ ਵਿਆਹ 'ਚ ਬੁਲਾ ਲਿਆ, ਭੋਗ 'ਤੇ ਬੁਲਾ ਲਿਆ, ਇਹ ਚੀਜ਼ ਇਹ ਸਾਡੇ ਕੰਮ ਥੋੜ੍ਹੀ ਨੇ ਇਹ ਲੀਡਰ ਤੋਂ।
ਸਾਡੇ ਲੋਕ ਉਹੀ ਤਾਂ ਗੱਲ ਆ ਨਾ ਬਾਈ, ਮੈਂ ਪਹਿਲਾਂ ਕੀ ਕਹਿ ਕੇ ਹਟਿਆ, ਇਹੀ ਸਾਨੂੰ ਸਮਝਣਾ ਪਊਗਾ ਨਾ। ਅਸੀਂ ਨੇ ਆਪਣਾ ਨੁਮਾਇੰਦਾ ਭੇਜਿਆ, ਅਸੀਂ ਨੇ ਦਿੱਲੀ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਦੇ ਕੋਲ ਆਪਣਾ ਨੁਮਾਇੰਦਾ ਭੇਜਿਆ। ਮੁੱਦੇ ਕੀ ਨੇ? ਕੀ ਸਾਡੇ ਵਿਆਹਾਂ ਦੇ ਵਿੱਚ ਆਉਣਾ ਹੀ ਮੁੱਦਾ ਹੈਗਾ ਉਹਦਾ? ਹਲਕੇ ਦੇ ਵਿੱਚ ਆਵੇ, ਵਿਕਾਸ ਕਾਰਜਾਂ ਦਾ ਜਾਇਜ਼ਾ ਲਵੇ ਸਾਡਾ ਲੀਡਰ, ਬਿਲਕੁਲ ਲੈਣਾ ਚਾਹੀਦਾ, ਉਹਦਾ ਫਰਜ਼ ਬਣਦਾ ਹੈ ਨਾ। ਸਾਨੂੰ ਘੱਟ ਤੋਂ ਘੱਟ 6 ਮਹੀਨੇ 'ਚ ਇੱਕ ਵਾਰ ਪਿੰਡਾਂ ਦੇ ਵਿੱਚ ਐਸੇ ਬੈਨਰਸ, ਹੁਣ ਵੀ ਤਾਂ ਬੈਨਰ ਆਪਣੇ ਲਗਵਾਉਂਦੇ ਹੀ ਨੇ ਕਿ ਮੈਂ ਫਲਾਣੀ ਪਾਰਟੀ ਦਾ ਪੜ੍ਹਿਆ ਲਿਖਿਆ ਸੂਝਵਾਨ ਉਮੀਦਵਾਰ, ਇਮਾਨਦਾਰ ਉਮੀਦਵਾਰ, ਉਹ ਟਿਪੀਕਲ ਜਿਹੀਆਂ ਲਾਈਨਾਂ ਉਹੀ ਹੁੰਦੀਆਂ ਨੇ।
ਹਾਂ
6 ਮਹੀਨੇ ਸਾਲ ਬਾਅਦ ਇੱਕ ਵਾਰ ਇਹ ਬੋਰਡ ਲਗਵਾਏ ਜਾਣ ਕਿ ਇੱਕ ਸਾਲ ਦੇ ਵਿੱਚ ਮੈਂ ਇਹ ਪ੍ਰੋਜੈਕਟ ਬਾਈ ਤੁਹਾਡੇ ਹਲਕੇ ਨੂੰ ਲੈ ਕੇ ਆਂਦੇ ਨੇ।
ਬਿਲਕੁਲ।
ਸਾਡੇ ਲੋਕ ਠੀਕ ਆ ਯਾਰ, ਤੁਸੀਂ ਵਿਆਹਾਂ 'ਚ ਬੁਲਾਓ, ਹੁੰਦਾ ਹਰ ਕਿਸੇ ਨੂੰ ਹੁੰਦਾ ਵੀ ਯਾਰ ਸਾਡੇ ਵਿਆਹ 'ਚ GP ਆ ਜਾਵੇ ਜਾਂ dr amar singh ਆ ਜਾਣ ਜਾਂ ਬਿਕਰਮਜੀਤ ਖਾਲਸਾ ਆ ਜਾਣ, ਕੋਈ ਵੀ ਆ ਜਾਣ, ਪਰ ਨਾਲ ਦੀ ਨਾਲ ਇਹ ਵੀ ਲਗਵਾਓ ਨਾ ਉਹਨਾਂ ਤੋਂ ਵੀ ਕਾਕਾ ਜੀ ਵੀ 6 ਮਹੀਨੇ ਹੋਣ ਵਾਲੇ ਨੇ, ਤੇਰੇ ਹਲੇ ਤੱਕ ਬੋਰਡ ਨਹੀਂ ਲੱਗੇ, ਤਾਂ 6 ਮਹੀਨੇ 'ਚ ਹਲਕੇ ਨੂੰ ਕੀ ਦਿੱਤਾ?
ਹਾਂ।
ਉਹ ਪੁੱਛੋ ਨਾ ਵੀ ਕਿੰਨੇ ਕਿੰਨੇ ਤਾਂ ਨੌਜਵਾਨਾਂ ਨੂੰ ਤੇਰੇ ਹਲਕੇ 'ਚੋਂ ਨੌਕਰੀ ਲਵਾਈ, ਕਿੰਨੇ ਨੌਜਵਾਨਾਂ ਜਿਹੜੇ ਨੇ ਨਸ਼ਾ ਰਹਿਤ ਕਰਤੇ, ਕਿੰਨੇ ਨੌਜਵਾਨ ਜਿਹੜੇ ਨੇ ਬਾਹਰ ਜਾਣਾ ਚਾਹੁੰਦੇ ਸੀ ਤੁਹਾਡੀ ਮੋਟੀਵੇਸ਼ਨ ਦੇ ਨਾਲ, ਤੁਹਾਡੇ ਕੀਤੇ ਕੰਮਾਂ ਦੇ ਨਾਲ ਉਹ ਜਿਹੜਾ ਪੰਜਾਬ ਦੇ ਵਿੱਚ ਰੁਕ ਗਏ, ਕਿੰਨੇ ਨੌਜਵਾਨ ਜਿਹੜੇ ਨੇ ਆਪਣਾ ਚੰਗਾ ਰੁਜ਼ਗਾਰ ਸਰਕਾਰੀ ਹੈਲਪ ਦੇ ਨਾਲ ਕਿਸੇ ਸਕੀਮ ਦੇ ਤਹਿਤ ਉਹ ਆਪਣਾ ਰੁਜ਼ਗਾਰ ਖੋਲ੍ਹ ਕੇ ਬਹਿ ਗਏ, ਕਿੰਨੇ ਨੌਜਵਾਨ ਪ੍ਰਾਈਵੇਟ ਚੰਗੇ ਅਦਾਰਿਆਂ ਦੇ ਵਿੱਚ ਜਿਹੜਾ ਆਪਣੀ ਚੰਗੀ ਨੌਕਰੀ ਕਰ ਰਹੇ ਨੇ, ਉਹ ਡਾਟਾ ਤਾਂ ਸਾਨੂੰ ਦਿਓ ਨਾ।
ਹੂੰ
ਪਰ ਉਹ ਬਾਈ ਤਾਂ ਮਿਲੂਗਾ ਜੇ ਸਾਡੇ ਲੋਕ ਉਹਨਾਂ ਤੋਂ ਮੰਗਣਗੇ।
ਬਿਲਕੁਲ।
ਉਹ ਇਹ ਨਹੀਂ ਹੋਊਗਾ ਵੀ ਹਾਂ ਜਿੰਦਾਬਾਦ ਜਿੰਦਾਬਾਦ, ਉਹ ਜੀ ਮੇਰਾ ਲਿਹਾਜੀ ਹੈ ਜੀ, GP ਸਾਹਿਬ ਮੇਰਾ ਲਿਹਾਜੀ ਹੈ ਜੀ, dr amar singh ਮੇਰੇ ਮਾਮੇ ਦੇ ਮੁੰਡੇ ਦੇ ਘਰੇ ਆਉਂਦਾ ਰਿਹਾ, ਮੇਰੇ ਫਲਾਣੇ ਰਿਸ਼ਤੇਦਾਰ ਦੇ ਘਰੇ ਆਉਂਦਾ ਰਿਹਾ, ਮੈਂ ਤਾਂ ਉਹਨੂੰ ਤਾਂ ਵੋਟ ਪਾਉਣੀ ਆ।
ਹਾਂ।
ਨਹੀਂ ਯਾਰ, ਆਹ ਮੁੱਦੇ ਨਹੀਂ ਹੋਣਗੇ, ਡਿਵੈਲਪਮੈਂਟ ਦਾ ਮੁੱਦਾ ਹੋਊਗਾ ਸਾਰੇ ਪੰਜਾਬ ਦਾ। ਜਿੱਦਣ ਪੰਜਾਬ ਇਹ ਗੱਲ ਸਮਝ ਗਿਆ ਕਿ ਮੈਂ ਲੋਕ ਮੁੱਦਿਆਂ ਨੂੰ ਹੱਲ ਕਰਨ ਵਾਲਿਆਂ ਨੂੰ ਵੋਟ ਪਾਉਣੀ ਆ ਨਾ, ਪੰਜਾਬ ਬਾਈ ਦੁਬਾਰਾ ਸੋਨੇ ਦੀ ਚਿੜੀ ਬਣ ਜੂ, ਪੰਜਾਬ ਦੁਬਾਰਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣ ਜੂਗਾ। ਸ਼ੇਰੇ ਪੰਜਾਬ ਦੀ ਆਪਾਂ ਗੱਲ ਤਾਂ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਸ਼ੇਰੇ ਪੰਜਾਬ ਦਾ ਰਾਜ ਲੈ ਕੇ ਆਉਣਾ, ਪਹਿਲਾਂ ਵੀ ਬਾਦਲ ਸਾਹਿਬ ਹੁਣੀ ਵੀ ਕਹਿੰਦੇ ਹੁੰਦੇ ਸੀ। ਸ਼ੇਰੇ ਪੰਜਾਬ ਦਾ ਕਿਰਦਾਰ ਇਹ ਸੀ ਕਿ ਉਹ ਭੇਸ ਬਦਲ ਕੇ ਆਪਣੇ ਰਾਜ ਦੇ ਵਿੱਚ ਨਿਕਲ ਜਾਂਦਾ ਹੁੰਦਾ ਸੀ ਕਿ ਤੁਹਾਨੂੰ ਕਿਸੇ ਦੀ ਕੋਈ ਤੰਗੀ ਤਾਂ ਨਹੀਂ, ਕੋਈ ਤੁਹਾਨੂੰ ਤਕਲੀਫ ਤਾਂ ਨਹੀਂ।
ਹਾਂ,
ਸ਼ੇਰੇ ਪੰਜਾਬ ਉਸ ਕਿਰਦਾਰ ਦਾ ਮਾਲਕ ਸੀ ਕਿ ਆਪਣੇ ਸਿਰ ਦੇ ਉੱਪਰ ਸਮਾਨ ਦੀ ਬੋਰੀ ਰੱਖ ਕੇ ਜਾਂ ਅਨਾਜ ਦੀ ਪੰਡ ਰੱਖ ਕੇ ਕਿਸੇ ਬਜ਼ੁਰਗ ਦੇ ਘਰੇ ਛੱਡ ਕੇ ਆਉਂਦਾ ਹੁੰਦਾ ਸੀ। ਸ਼ੇਰੇ ਪੰਜਾਬ ਦਾ ਰਾਜ ਉਹ ਸੀ ਜਦੋਂ ਕਿਸੇ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡ ਦਿੰਦੇ ਸੀ, 10 ਦਿਨ ਉਹ ਕੁੱਤਾ ਜਿਹੜਾ ਉਹ ਕੁੱਕਰ ਜਿਹੜਾ ਉਹ ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਰਹਿੰਦਾ ਸੀ, ਪਰ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਉਸ ਕੁੱਕਰ ਵੱਲ ਅੱਖ ਚੱਕ ਕੇ ਵੀ ਦੇਖ ਲਵੇ, ਉਹਦਾ ਸੋਨੇ ਦਾ ਕੈਂਠਾ ਜਿਹੜਾ ਗਲ 'ਚੋਂ ਕੱਢ ਵੀ ਲਵੇ।
ਹੁਣ ਤਾਂ ਮੋਟਰਾਂ ਦੇ ਤਾਰਾਂ ਨਹੀਂ ਛੱਡਦੇ ਹੈਗੇ।
ਹੁਣ ਤਾਂ ਮੋਟਰਾਂ ਦੇ ਤਾਰਾਂ ਨਹੀਂ ਛੱਡਦੇ, ਮੈਨੂੰ ਲੱਗਦਾ ਟ੍ਰੇਨ 'ਚ ਲੱਗੇ ਗਲਾਸ ਨਹੀਂ ਛੱਡਦੇ ਆਪਣੇ ਲੋਕ ਤਾਂ।
ਬਦਲੂ ਕੁਛ? fatehgarh sahib seat ਦੀ ਗੱਲ ਕਰਦੇ ਹਾਂ, ਕੀ ਕਿੱਧਰ ਕਿਹੜਾ ਬੰਦਾ ਐਡਵਾਂਟੇਜ ਲਿਜਾਂਦਾ ਲੱਗਦਾ?
ਬਾਈ ਲੋਕ ਨਾ ਭੇਤ ਨਹੀਂ ਦਿੰਦੇ, ਲੋਕ ਉਹ ਨੇ, ਲੋਕ ਨਾ ਜੇ ਕਹਿ ਦੇਣਗੇ ਕੈਮਰੇ ਮੂਹਰੇ ਵੀ ਆਮ ਆਦਮੀ ਪਾਰਟੀ ਨੂੰ ਮੈਂ ਵੋਟ ਪਾਊਂਗਾ ਜਾਂ ਅਕਾਲੀ ਦਲ ਨੂੰ ਵੋਟ ਪਾਊਂਗਾ, ਉਹ ਮਾਂ ਦੇ ਸ਼ੇਰਾਂ ਦਾ ਉੱਦਣੇ ਪਤਾ ਲੱਗਦਾ ਜਿੱਦਣ ਜਾ ਕੇ ਟੂੰ ਕਿਸੇ ਹੋਰੇ ਪਾਰਟੀ ਦੇ ਹੱਕ 'ਚ ਕਰਾ ਦਿੰਦੇ ਨੇ।
ਹੂੰ
ਇਹ ਕੁਛ ਨਹੀਂ ਕਹਿ ਸਕਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਜੇਕਰ ਮੁੱਦੇ ਨੇ ਤਾਂ ਜਿੱਥੇ ਇੱਕ ਫਾਇਦਾ ਹੁੰਦਾ ਤਾਂ ਉੱਥੇ ਉਹਨਾਂ ਦੇ ਕੋਲ ਨੁਕਸਾਨ ਵੀ ਨੇ। ਅਕਾਲੀ ਦਲ ਬਾਰੇ ਜੇਕਰ ਮੈਂ ਗੱਲ ਕਰਾਂ, ਬਿਲਕੁਲ ਪੰਜਾਬ ਦੇ ਲਈ ਅਕਾਲੀ ਦਲ ਜ਼ਰੂਰੀ ਆ, ਪਰ ਅਕਾਲੀ ਦਲ ਦੇ ਵਿੱਚ ਕੁਝ ਨਾ ਕੁਝ ਚੇਂਜਿਸ ਜਿਹੜੇ ਨੇ ਉਹ ਕਰਨੇ ਪੈਣਗੇ ਬਾਈ।
ਹੂੰ
ਉਹ ਅਕਾਲੀ ਦਲ ਡਿਮਾਂਡ ਕਰ ਰਿਹਾ, ਉਹ ਉੱਥੇ ਦਾ ਉਹ ਸਿਸਟਮ ਜਿਹੜਾ ਅਕਾਲੀ ਦਲ ਨੂੰ ਰਿਵਾਈਵ ਕਰਨ ਦੇ ਲਈ ਉਹ ਡਿਮਾਂਡ ਕਰ ਰਿਹਾ। ਅਗਲਾ ਸੋਚੂਗਾ ਕਿ ਯਾਰ ਅਕਾਲੀ ਦਲ ਕੋਲ MLA ਕਿੰਨੇ ਨੇ, ਕੀ ਫਾਇਦਾ ਵੋਟ ਪਾ ਕੇ। ਜਾਂ ਕਾਂਗਰਸ ਨੇ ਪਿਛਲਾ ਹਿਸਾਬ ਕਿਤਾਬ ਜਿਹੜਾ ਉਹ ਵੀ ਹੋ ਸਕਦਾ ਲੋਕ ਲਾਉਣਗੇ।
ਬਿਲਕੁਲ।
ਮੈਂ ਕਿਸੇ ਸਿਆਸੀ ਪਾਰਟੀ ਦਾ ਬਾਈ ਸਮਰਥਕ ਨਹੀਂ, ਆਪਣੀ ਇੰਟਰਵਿਊਜ਼ ਤੁਸੀਂ ਦੇਖ ਸਕਦੇ ਹੋ, ਆਪਾਂ ਤਾਂ ਹਰ ਕਿਸੇ ਨੂੰ ਬਰਾਬਰ ਦੇ ਸਵਾਲ ਪੁੱਛੀਦੇ ਨੇ, ਪਰ ਲੋਕਾਂ ਦੀ ਕੀ ਸੋਚ ਰਹਿਣ ਵਾਲੀ ਆ,
ਹਾਂ, ਅਸਲ ਤਾਂ ਉਹੀ ਹੈ ਨਾ ਫਿਰ ਵੀ 4 ਜੂਨ ਨੂੰ ਹੀ ਪਤਾ ਲੱਗਣਾ ਵੀ।
ਉਹ ਤਾਂ 4 ਜੂਨ ਨੂੰ ਪਤਾ ਲੱਗਣਾ ਵੀ ਕੌਣ ਰੋਊਗਾ, ਵੀ GP ਸਾਹਿਬ ਰੋਣਗੇ ਜਾਂ dr amar singh ਹੱਸਣਗੇ ਜਾਂ bikramjeet khalsa ਜਿਹੜੇ ਨੇ ਭੰਗੜੇ ਪਾਉਣਗੇ ਜਾਂ GP।
ਹਾਂ ਹਾਂ,
ਆਪਾਂ ਜਿੱਤੇ ਹੋਏ ਉਮੀਦਵਾਰ ਦੇ ਤੌਰ 'ਤੇ ਮੈਂ ਤੇ ਤੁਸੀਂ ਕਿਸ ਬੰਦੇ ਦੀ ਇੰਟਰਵਿਊ ਲੈਣ ਜਾਂਦੇ ਆ, ਇਹ ਤਾਂ ਹੁਣ ਬਾਅਦ 4 ਜੂਨ ਨੂੰ ਹੀ ਪਤਾ ਲੱਗਣਾ ਨਾ।
ਬਿਲਕੁਲ।
ਇਹ ਤਾਂ ਹਲੇ ਦੇਖੋ। ਬਾਕੀ ਲੋਕਾਂ ਨੂੰ ਵੀ ਇਹੀ ਅਪੀਲ ਆ ਬਾਈ, ਲੋਕ ਮੁੱਦਿਆਂ 'ਤੇ ਵੋਟ ਪਾਇਓ, ਕਿਸੇ ਮਾਮੇ ਚਾਚੇ ਫੁੱਫੜ ਤਾਏ ਦੇ ਕਹਿਣ 'ਤੇ ਵੋਟ ਨਾ ਪਾਇਓ।
ਹੂੰ।
ਜਿਹੜਾ ਤੁਹਾਡੇ ਨੌਜਵਾਨਾਂ ਨੂੰ, ਨਸ਼ੇ 'ਤੇ ਲੱਗਦੇ ਨੌਜਵਾਨਾਂ ਨੂੰ ਬਚਾਵੇ, ਜਿਹੜਾ ਤੁਹਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਵੇ, ਜਿਹੜਾ ਤੁਹਾਡੇ ਦੁੱਖ ਸੁੱਖ ਦੇ ਵਿੱਚ ਆ ਕੇ ਖੜ੍ਹੇ, ਜਿਹੜਾ ਤੁਹਾਨੂੰ ਮੈਡੀਕਲ ਕਾਲਜ ਦੇਵੇ, ਤੁਹਾਨੂੰ ਸਟੱਡੀ ਵਧੀਆ ਦੇਵੇ, ਉਸ ਉਮੀਦਵਾਰ ਨੂੰ ਵੋਟ ਪਾ ਦਿਓ, ਚਾਹੇ ਕੋਈ ਯਾਰ ਆਜ਼ਾਦ ਹੀ ਹੋਵੇ।